ਕੋਈ ਐਸਾ ਸਰਵੇ ਨਿਕਲ ਕੇ ਬਾਹਰ ਨਹੀਂ ਆਇਆ। ਪਤਾ ਨਹੀਂ ਤੁਸੀਂ ਕਿੱਥੋਂ ਲੋਕ ਸਰਵੇ ਲੈ ਆਉਂਦੇ ਹੋ। ਕੋਈ ਅਫੀਸ਼ੀਅਲ ਸਰਵੇ ਨਿਕਲ ਕੇ ਬਾਹਰ ਨਹੀਂ ਆਇਆ। ਸਰਵੇ ਹੋ ਜ਼ਰੂਰ ਰਹੇ ਨੇ, ਇੱਕ ਛੱਡ ਕੇ ਤਿੰਨ ਸਰਵੇ ਹੋਣਗੇ, ਪਰ ਇਹ ਕੋਈ ਐਸਾ ਨਹੀਂ ਹੈ ਵੀ ਸਰਵੇ 'ਚ ਨਿਕਲ ਕੇ ਆ ਗਿਆ। ਕੋਈ ਦੇਖੋ, ਸਰਵੇ ਹੋਣਗੇ। ਸਰਵੇ ਜਦੋਂ ਇਲੈਕਸ਼ਨਸ ਆਉਂਦੇ ਨੇ ਲਾਗੇ ਤੇ ਹਰ ਪਾਰਟੀ ਸਰਵੇ ਕਰਾਉਂਦੀ ਹੈ। ਮਤਲਬ ਹਾਲੀ ਕੱਲ ਪਰਸੋਂ ਤੋਂ ਸਰਵੇ ਸ਼ੁਰੂ ਹੋਇਆ ਤੇ ਨਿਕਲ ਕੇ ਆ ਵੀ ਗਿਆ ਤੇ ਤੁਹਾਡੇ ਕੋਲ ਪਹੁੰਚ ਵੀ ਗਿਆ। ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ, ਮੈਂ ਸਪੋਕਸਮੈਨ ਹਾਂ, ਬੀਇੰਗ ਸਪੋਕਸਮੈਨ ਤੁਹਾਨੂੰ ਪਹਿਲਾਂ ਦੱਸਾਂਗਾ। ਪਰ ਹਾਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਹਾਲੇ ਸਰਵੇ ਚੱਲ ਰਹੇ ਨੇ, ਹਾਲੀ ਤੇ ਕਈ ਕੁਝ ਹੋਣਾ ਹੈ, ਉਸ ਤੋਂ ਬਾਅਦ ਨਿਕਲ ਕੇ ਗੱਲ ਆਏਗੀ, ਇਸ ਤਰ੍ਹਾਂ ਨਹੀਂ ਹੁੰਦਾ।
ਤੇ ਇਸ ਦੇ ਉੱਤੇ ਸਰ ਕਿੰਨੀ ਕੁ ਤੁਸੀਂ ਪੁਸ਼ਟੀ ਕਰਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਖਬਰ ਜਿਹੜੀ ਆ ਰਹੀ ਹੈ? ਤੇ ਜੇ ਨੈਸ਼ਨਲ ਲੈਵਲ ਤੇ ਗੱਲ ਕਰੀਏ ਤਾਂ ਕਿੰਨੀ ਕੁ ਉਮੀਦਾਂ ਨੇ ਸਰ ਤੁਸੀਂ ਕਿ ਕੀ ਇੱਕ ਵਾਰ ਫਿਰ ਤੋਂ ਦੁਬਾਰਾ ਜਿਹੜੀ ਹੈ ਸਟੈਂਡ ਕਾਂਗਰਸ ਕਰ ਸਕੂਗੀ? ਜਿਵੇਂ ਪਿਛਲੀ ਵਾਰੀ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਹੁਣ 2024 ਦੀ ਗੱਲ ਕਰੀਏ।
ਦੇਖੋ, 2024 ਦੇ ਵਿੱਚ ਪੰਜਾਬ ਦੇ ਵਿੱਚ ਅਸੀਂ 13 ਦੇ 13 ਸੀਟਾਂ ਜਿੱਤਾਂਗੇ।
13 ਸੀਟਾਂ।
ਜੀ। ਸਪੋਕਸਮੈਨ ਕਹਿ ਰਿਹਾ। ਕਿਉਂਕਿ
ਸਰ, ਨੈਸ਼ਨਲ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਨੈਸ਼ਨਲ ਜੇ ਅਸੀਂ ਪੂਰੇ ਦੇਸ਼ ਦੀ ਗੱਲ ਕਰੀਏ, ਉਹਦੇ ਵਿੱਚ 545 ਵਿੱਚੋਂ ਕਿੰਨੀ ਕੁ ਸੀਟਾਂ?